ਆਏ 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 ਇਹ ਆਜਾ ਬੱਚੇ ਨੂੰ ਕਿਵੇਂ ਆਪਾਂ ਦੇ ਨਾਲ ਦੇ ਬੱਚੇ ਤੋਂ ਲੈ ਬੋਟਲੀ ਇਹ ਬੋਸੂ ਉੱਠ ਕੇ ਮਿਹਰੇ ਕਰੀ ਬਿਲਾ ਮਤ ਜਿਵੇਂ ਆ ਕੇ ਮੇਰੇ ਤੋਂ ਨਾ ਚੁੱਪੀ ਨਾ ਮੇਰੇ ਕਾਲਾ ਕਰੀ ਮਿੰਨ ਜੇ ਮੈਂ ਮੈਂ ਮੰਦਰਾ ਉਹਨਾਂ ਦੇ ਚਲੇ ਗਏ ਨੇ ਆਗੇ ਨਿਸਵਰ ਚਾਵਲ ਮਿਲੂ ਅੱਜ ਸਵੇਰੀ ਪਤਨਾਏ ਜੇ ਲੋ ਦੀ ਸਰੀ ਰਾਸ ਰਹੀ ਹੋਏ ਬੈਠੀ ਮੇਰਾ ਪਤ ਕਰ ਰਿਹਾ ਹੋਗਾ ਆਹ ਕਾਜੀ ਲੋਠੀ ਬਣਾਈ ਮੇਰੇ ਪਤ ਕਰਿਆ ਹੋਗਾ ਥੋੜੀ ਲੱਗਦੀ ਮਿਲਾ ਕੇ ਬਹਿ ਜਾ ਉੱਥੇ ਪੈ ਜਾ ਲਾ ਜੀ ਸਵਰਾ ਜੀ ਦੂਜੀ ਨਸ਼ੇ ਤੇ ਕਹਿਣਾ ਚਾਹੁੰਦਾ ਜੀ ਮੈਂ ਚਾਹ ਵੀਰ ਜੀ ਬਹੁਤ ਜਿਆਦਾ ਵੇਖਦਾ ਜੀ ਸਵਰਾ ਕਰਨੂਲੀਆ ਜੀ ਹਮ ਸਤਨਾਮ ਸਿੰਘ ਲੱਭਾ ਮੁੰਡਾ ਵਾ ਸ਼ਰੀਆਮ ਵੇਚਦਾ ਵਾ ਸਤਨਾਮ ਸਿੰਘ ਉਹਦੇ ਡਾਡੀ ਦਾ ਨਾਮ ਆ। ਆਲੂ ਆ ਜੀ। ਉਹ ਜੋਗਾ ਸਿੰਘ ਨਾਮ ਆ ਤੇ ਉਹਦਾ ਦੋਵੇਂ ਮੁੰਡੇ ਸਰੀਆਂ ਵੇਚਦੇ ਆ ਜੀ। ਉਹ ਚੱਟਾ ਵੇਚਦੇ ਆ ਜੀ। ਸਮਾਨ ਦਾ ਬਾਦੂ ਵੇਚਦਾ ਜੀ ਉਹਨਾਂ ਦੋਵਾਂ ਬੰਦੇ ਜਿੰਨਾ ਮਰਜ਼ੀ ਲੈ ਲੋ ਜੀ। ਨਹੀਂ ਪੁਲਿਸ ਨੂੰ ਨਹੀਂ ਦੱਸਿਆ ਜੀ। ਹਾਂਜੀ ਜੱਸਾ ਸਿੰਘ। ਕਿਹੜਾ ਪਿੰਡ ਆ? ਸਭਰਾ। ਕੀ ਗੱਲ ਹੋਈ ਮੁੰਡੇ ਨੂੰ? ਮੁੰਡੇ ਨੇ ਜੀ ਟਿਕਟ ਵਾ ਲਵਾ ਲਿਆ ਉਹ ਜੀ। ਕੀ ਨਾ ਕੀ ਇਹਦਾ ਮੁੰਡੇ ਦਾ? ਮਨਪ੍ਰੀਤ ਸਿੰਘ। ਕਿੰਨੀ ਗੰਬੜੀ ਹੈ ਨੰਬਰ ਹੋਣੀ ਆ 526 ਸਾਹਬ ਤੇ ਇਹ ਇਕੱਲਾ ਸੀ ਕਿ ਹੋਰ ਵੀ ਨਾਲ ਹੀ ਸੀ ਨਾਲ ਇਹਦਾ ਹੈਗਾ ਮੁੰਡਾ ਕਿਹੜਾ ਹੈ ਉਧਰ ਹੋਇ ਮੱਛੀ ਵਾਲਿਆ ਦਾ ਮੁੰਡਾ ਕੀ ਨਾਮ ਹੈ ਇਹਦਾ ਗੁਰਪਾਲ ਸਿੰਘ ਗੁਰਪਾਲ ਸਿੰਘ ਤੇ ਪੁਲਿਸ ਨੇ ਕੀਤੀ ਕੋਈ ਕਾਰਵਾਈ ਵੀ ਨਹੀਂ ਕੀਤੀ ਆ ਪੁਲਸਾਈ ਨਾ ਉਹ ਛੁਕਾ ਕੇ ਗਏ ਇਹ ਵੇਖਿਆ ਜਾਵੇ ਇਹਦੇ ਪਿੰਡਸ ਬਣਾ ਦੇ ਵਿੱਚ ਕਿੰਨਾ ਕੋ ਨਸ਼ਾ ਇੱਥੇ ਜਿਹੜਾ ਰਿਜ਼ਦਾਰ ਨਸ਼ਾ ਤੇ ਦੇਹਣੀ ਨਹੀਂ ਰਹੀ ਇਥੇ ਲੈਣਾ ਲੱਗੀਆਂ ਰਹਿੰਦੀਆਂ ਨੇ ਕੀ ਮੰਨ ਕਰੋਗੇ ਹੁਣ ਉਹਨਾਂ ਦੇ ਤਰਾਕ ਰੱਖਣਗੇ ਇਹਨਾਂ ਦੇ ਨਾਲ ਹੀ ਆ ਮੇਰਾ ਨਾਮ ਜਸਵੰਦਰ ਸਿੰਘ ਆ ਜੀ ਇਹ ਕੀ ਗੱਲ ਹੋਈ ਆ ਜਰਾ ਇਹ ਜੀ ਰਿਸ਼ਤੇਦਾਰੀ ਚ ਮੇਰਾ ਭਤੀਜਾ ਲੱਗਦਾ ਸੀ ਆਂਡ ਗੌਂਡ ਸਾਡੇ ਬਿਲਕੁਲ ਲਾਗੇ ਘਰ ਆ ਤੇ ਬਹੁਤ ਹੀ ਇੱਕ ਪਾਣਾ ਵਰਤਿਆ ਤੇ ਰਾਤ ਦੇ 11 ਵਜੇ ਦਾ ਹੀ ਚਾਂਸ ਹੋ ਗਿਆ ਇਹ ਨਸ਼ੇ ਦੀ ਓਵਰਡੋਜ਼ ਨਾਲ ਸਾਡਾ ਭਤੀਜਾ ਜੋ ਪੂਰਾ ਹੋ ਗਿਆ ਕੀ ਨਾਮ ਹੈ ਦਾ ਮਨਪ੍ਰੀਤ ਸਿੰਘ ਜੀ ਕਿੰਨੀ ਉਮਰ ਇਸ ਦੀ ਉਮਰ 26 ਸਾਲ ਹੈ ਤੁਹਾਡਾ ਕਿ ਵਿਆਹ ਹੈ ਨਹੀਂ ਇੱਕ ਵਾਰਾ ਹੀ ਕਿੰਨਾ ਵੀ ਜਿਹੜਾ ਨਸ਼ਾ ਇਥੇ ਪਿੰਡ ਸਬੰਧ ਵਿੱਚ ਨਸ਼ਾ ਬਿਲਕੁਲ ਜੀ ਮੈਂ ਨਾ ਕੋਈ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਗਲੀ ਗਲੀ ਘਰ ਘਰ ਇਹੋ ਹਾਲ ਹੋਇਆ ਪਿਆ ਹੁਣ ਕੱਲ ਪਰਸੋਂ ਜੇ ਮੈਂ ਅਨਾਉਂਸਮੈਂਟ ਕਰਾਈ ਸੀ ਇਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਥੋੜਾ ਜਿਹਾ ਆਪਦੇ ਆਪ ਨੂੰ ਸੁਧਾਰ ਲਓ ਪਰ ਇਹ ਨਹੀਂ ਪਤਾ ਸੀ ਵੀ ਇਹ ਜਿਹੜੀ ਆਗਾ ਸਾਡੇ ਬਿਲਕੁਲ ਘਰ ਹੀ ਆ ਕੇ ਤਬਾਹ ਕਰ ਦਊਗੀ ਇੱਕ ਗੱਲਾ ਇਹ ਮੁੰਡਾ ਕਿ ਇਹਦੇ ਨਾਲ ਹੋ ਰਹੀ ਕੋਈ ਗੱਲ ਨਹੀਂ ਇਹਦੇ ਨਾਲ ਮੁੰਡਾ ਇੱਕ ਕਲਾ ਸਾਬ ਲਾਗੂ ਆ ਮੱਛੀ ਵਾਲੇ ਪਰਿਵਾਰ ਚੋਂ ਬਲਵਿੰਦਰ ਸਿੰਘ ਦਾ ਲੜਕਾ ਵਾ ਜੋ ਜਿਹਨੂੰ ਬਿੰਦਰ ਬਿੰਦਰ ਕਹਿੰਦੇ ਆ ਤੇ ਉਹਦਾ ਲੜਕਾ ਵਾ ਗੁਰਪਾਲ ਸਿੰਘ ਤੇ ਉਹ ਰਾਤੀ ਉਹ ਪੁਲਿਸ ਨੇ ਹਰਾ ਹਸਤ ਚ ਲੈ ਲਿਆ ਵਾ ਤੇ ਪੁਲਸ ਅੱਗੇ ਉਹ ਕਾਰਵਾਈ ਆ ਸਾ ਵੀ ਕਰੂਗੀ ਕਾਰਵਾਈ ਹਾਏ ਮੇਨ ਵਹ ਗੱਲ ਦਾ ਕੋਈ ਪਤਾ ਨਹੀਂ ਇਹ ਜਿਹੜਾ ਨਸ਼ਾ ਤੋੜ ਰਿਹਾ ਹੈ ਨਾ ਇਹ ਨਸ਼ੇ ਤੇ ਕੰਟਰੋਲ ਕੀਤਾ ਜਾਏ ਮੇਰੇ ਘਰ ਦੇ ਵਿੱਚ ਹੱਗ ਮਚ ਗਈ ਆ ਮੇਰਾ ਪੁੱਤ ਜਵਾਨ ਤੁਰ ਗਿਆ ਏ ਇਹਨੂੰ ਨਸ਼ੇ ਨੂੰ ਰੋਕ ਲਾ ਦਿਓ ਕਿੰਨਾ ਖੇੜਾ ਵਿਖਦਾ ਪਿੰਡ ਸੁਹਾਰੇ ਵਿੱਚ ਨਸ਼ਾ ਪੁੱਤ ਬਹੁਤ ਜ਼ਿਆਦਾ ਵੇਖਦਾ ਏ ਬੜੀ ਨਵੇਂ ਦੁਨੀਆ ਤੇ ਕਿਤੇ ਗਲੀ ਦੇ ਵਿੱਚ ਸਾਰੀ ਦਿਹਾੜੀ ਨਸ਼ਿਆਂ ਤੇ ਰਹਿੰਦੀ ਸਾਰੀ ਦਿਹਾੜੀ ਸ਼ ਨਸ਼ਾ ਰਹਿੰਦੀ ਸੀ ਹਾਂ ਇਹ ਨੂੰ ਇੱਧਾ ਕੇ ਨਸ਼ਿਆਂ ਦੇ ਲਾਤਾ ਇਹ ਕੋ ਕਾਰਵਾਈ ਕਰਦੇ ਕਾਰਵਾਈ ਪੁਲਸਾਂ ਦੀ ਇਹ ਰਾ ਨੂੰ ਹੋਣ ਲੱਗੀ ਕਾਰਵਾਈ ਕਰਨ ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ ਮੈਨੂੰ ਇਹਦਾ ਜਾ ਕੇ ਤੇ ਕੋ ਨਹੀਂ ਮੈਂ ਕੰਮ ਤੇ ਕਰ ਲਿਆ ਸਾਨੂੰ ਇਹ ਨੂੰ ਮੁੰਡੇ ਲੈ ਗਏ ਆ ਜਾ ਕੇ ਟਿਕਾ ਲਾ ਲਿਆ ਇਹਨਾਂ ਨੇ ਹੈ ਮੈਨੂੰ ਨਹੀਂ ਪਤਾ ਇਹ ਟਿਕਾ ਲਾਉਂਦਾ ਹੈ ਕੀ ਗਾਜੇ ਪਹਿਲੇ ਲਾਉਂਦਾ ਹੀ ਨਹੀਂ ਦਾਂ ਕੀ ਮੰਗ ਕਰੋਗਾ ਮੰਗ ਕਰੀਆ ਮੰਗੇ ਹੋਇਆ ਇਹ ਨਸ਼ੇ ਤੇ ਰੋਕ ਲਾਓ ਨੁਰਿੰਗੜਾ ਦਾ گاؤں ਵੀ ਭਲਾ ਹੋਵੇ ਲੋਕਾਂ ਦੇ ਪੁੱਤਰ ਉੜਦੇ ਜਾਂਦੇ ਆ ਮਾਵਾ ਮਰਦियां ਜਾਂਦੀਆਂ ਨੇ ਮਾਪਿਓ ਨੂੰ ਕੌਣ ਸੰਭੂਗਾ ਗਿਆ ਹੀ